ਆਏ ਦਿਨ ਲੱਖਾਂ ਲੋਕਾਂ ਦੇ ਨਾਲ ਜਿਹੜੀ ਹੈ ਬਿਲਡਰਾਂ ਦੇ ਵੱਲੋਂ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ ਪਿੰਡ ਦੇ ਖਸਰਾ ਨੰਬਰ ਲਗਾ ਕੇ ਜਿਹੜੀਆਂ ਜਾਲੀ ਰਜਿਸਟਰੀਆਂ ਜਿਹੜੀਆਂ ਉਹ ਕੀਤਿਆਂਗੇ ਜਦ ਜਿਹੜੇ ਇਹਦਾ ਪਏ ਰੋਕਣ ਲੱਗਾ ਇਹਨੂੰ ਆਏ ਕੁੱਟ ਕੇ ਲਾਂਗੇ ਲੋਕਡਾਊਨ ਚ ਤੇ ਜਿਹੜਾ ਟਾਂਕ ਟੁੱਕੇ ਲਗੇ ਸਿਰ ਤੇ ਤੇ ਇਹਨੂੰ ਅੱਜ ਤੱਕ 1 ਰੁਪਿਆ ਨਹੀਂ ਦਿੱਤਾ ਸਾਡੀ ਜ਼ਮੀਨ 'ਚ ਉਹਨਾਂ ਨੇ ਸੀਵਰੇਜ ਦੇ ਪੈ ਪਾਤੇ 40 ਟ੍ਰੈਕਟਰ ਖੜਾ ਦੇ ਸਾਡੀ ਕੰਧਾ ਤੋੜ ਗਏ ਆਹ ਇਹ ਤੇਰੇ ਨੇ ਤਰੀਗ ਨਾ ਆ ਕੇ ਸਾਡੀ ਕੰਧ ਤੋੜ ਕੇ ਟਰੈਕਟਰ ਖੜਾ ਕੇ ਸਾਡੀ ਜਗ੍ਹਾ 'ਚ ਕਬਜਾ ਲਾ ਕੇ ਕਰਨੀ ਕੋਈ ਇਸ ਵਲ ਕੋਈ ਕਾਰਵਾਈ 11 ਫੁੱਟ ਬਾਅਦ ਇੱਕ ਗਲਾ ਕੱਢਾ ਸਾਨੂੰ ਅਸੀਂ ਗਲਾ ਸੁਣ ਲਵਾਂਗੇ ਇਹਨਾਂ ਦੀ ਮੈਂ ਆਪਣੇ ਗਲਾ ਘੜਾ ਸਾਡੇ ਮੈਂ ਵੀਡੀਓ ਪਾਈ ਹੈ ਇੱਥੇ ਠਾਣੇ 'ਚ ਪਰ ਸਾਡੀ ਸੁਣਾਈ ਨਹੀਂ ਨਾ ਹੈਗੀ ਆਨਰ ਦੇਖ ਰਹੇ ਹੋ ਤੁਸੀਂ ਮਹਿਰਾਮ ਜੂ ਸਿੰਘ ਅੱਜ ਅਸੀਂ ਖਰੜ ਦੇ ਸ਼ਿਵਜੋਤ ਕਲੋਨੀ ਦੇ 2 ਨੰਬਰ ਗੇਟ ਦੇ ਨਾਲ ਲੱਗਦੀ ਮੰਨਤ ਕਲੋਨੀ ਦੇ ਵਿੱਚ ਪਹੁੰਚੇ ਆ ਇੱਥੇ ਜਿਹੜਾ ਬਿਲਡਰਾਂ ਦੇ ਵੱਲੋਂ ਆਏ ਦਿਨ ਜਿਹੜਾ ਧੋਖਾਧੜੀ ਦੇ ਮਾਮਲੇ ਸਾਹਮਣੇ ਆਉਂਦੇ ਨੇ ਆਏ ਦਿਨ ਲੱਖਾਂ ਲੋਕਾਂ ਦੇ ਨਾਲ ਜਿਹੜੀ ਹੈ ਬਿਲਡਰਾਂ ਦੇ ਵੱਲੋਂ ਲੋਕਾਂ ਦੇ ਨਾਲ ਠੱਗੀ ਮਾਰੀ ਜਾਂਦੀ ਹੈ ਅੱਜ ਸਾਡੇ ਨਾਲ ਇੱਕ ਪਰਿਵਾਰ ਮੌਜੂਦ ਹੈ ਉਹਨਾਂ ਦੇ ਨਾਲ ਵੀ ਜਿਹੜੀ ਹੈ ਬਿਲਡਰਾਂ ਦੇ ਵੱਲੋਂ ਠੱਗੀ ਮਾਰੀ ਗਈ ਹੈ ਤਾਂ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੀ ਜ਼ਮੀਨ ਤੇ ਜਿਹੜਾ ਹੈ ਪਿੰਡ ਦੇ ਖਸਰਾ ਨੰਬਰ ਲਗਾ ਕੇ ਜਿਹੜੀਆਂ ਜਾਲੀ ਰਜਿਸਟਰੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਨੇ ਤਾਂ ਇਸ ਮਾਮਲੇ ਦੇ ਵਿੱਚ ਅੱਜ ਅਸੀਂ ਇੱਥੇ ਪਹੁੰਚੇ ਹਾਂ ਤੇ ਉਹ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ ਸਰ ਕੀ ਨਾਮਤ ਕਰਤਾਰ ਸਿੰਘ ਮੇਰਾ ਨਾਮ ਹੈ ਜੀ ਇਹ ਸਾ ਇਹ ਤਿੰਨ ਭਰਾਵਾਂ ਦੀ ਸਾਡੇ ਬਾਪੂਆਂ ਦੀਆਂ ਬਾਪੂਆਂ ਨੇ ਬਾਅਦ ਸਾਡੇ ਉਹਨਾਂ ਦੇ ਬੇਟਿਆਂ ਨੇ ਨਾਮ ਹੋ ਗਈ ਨਾਮ ਹੋਣ ਤੇ ਤੇ ਜੋ ਇੱਕ ਬਿਲਡਰ ਆ ਦਲਵਾਰ ਸਿੰਘ ਦਲਵੀਰ ਸਿੰਘ ਇਹਨਾਂ ਦੇ ਬੇਟੇ ਆ ਇਹ 7-8 ਜਣੇ ਆ ਉਹਦੇ ਮਾਲਕ ਬਣੇ ਹੋਇਆ ਉਹਨਾਂ ਨੇ ਜਿਹੜੀ ਸਾੜੀ ਜ਼ਮੀਨ 'ਚ ਬਿਲਡਿੰਗ ਬਣਾਈ ਤੇ ਬਿਲਡਿੰਗ ਬਣਾਉਣ ਤੇ ਇਹ ਕੁਲਦੀਪ ਆ ਮੁੰਡਾ ਫਰਤਾਏ ਦਾ ਬੇਟਾ ਇਹ ਇਹ ਦੋ ਭਰਾ ਇੱਕ ਗਰਮੇਲ ਸਿੰਘ ਆ ਜੀ ਉਹ ਗਰਮੇਲ ਸਿੰਘ ਨੂੰ ਭੁਲਾਓ ਛੋਕੇ ਉਹਦੀ ਜ਼ਮੀਨ 100 ਕਾ ਦੀ ਰਜਿਸਟਰੀ ਕਰਾ ਲਈ 100 ਕਾ ਦੀ ਰਜਿਸਟਰੀ ਕਰਾਣ ਤੇ ਬਾਅਦ ਕਹਿੰਦਾ ਇਹਨੂੰ ਕਹਿੰਦਾ ਮੈਂ ਤੈਨੂੰ ਵੀ ਆਪਣਾ ਹਿੱਸਾ ਜੋ ਪਹਿਲਾਂ ਜੇ ਪੇਮੈਂਟ ਕਰ ਦਵਾਂ ਫਿਰ ਮੈਂ ਤੈਨੂੰ ਆਪਣਾ ਹਿੱਸਾ ਦਊਂਗਾ ਜੋ ਵੀ ਬਣਦਾ ਤੇਰਾ ਫਿਰ ਇਸ ਬੰਦੇ ਨਾਲ ਉਹਨਾਂ ਨੇ ਉਹ ਕਰ ਲਿਆ ਉਹਦੇ ਫਲੈਟ ਦੀ ਵੇਚ ਤੇ ਆ ਬੇਟ ਕਰਦੇ ਰਿਹਾ ਸਾਲ 2 ਸਾਲ 3 ਸਾਲ ਵੀ ਚਲੋ ਅੱਜ ਮੈਨੂੰ ਪੈਸੇ ਦੋਗੇ ਅੱਜ ਕਹਿੰਦਾ ਸਾਨੂੰ ਬਿਲਡਿੰਗ ਬਣਾ ਲੈ ਬਿਲਡਿੰਗ ਬਣਾ ਲਈ ਜੱਜ ਜੀ ਵੀ ਤਾਂ ਰੋਕਣ ਲੱਗਿਆ ਇਹਨੂੰ ਆਏ ਕੁੱਟ ਕੇ ਲਾਂਗੇ ਲੋਕਡਾਊਨ ਚ ਇਹ ਕਟਾਈ ਕਰਕੇ ਟਾਂਕ ਟੁੱਕੇ ਲਗੇ ਸਿਰ ਤੇ ਇਹ ਇਹਨੂੰ ਕੁਝ ਨਹੀਂ ਦਿੱਤਾ ਇਹਨਾਂ ਪੈਰਾਂ ਜਾ ਕੇ ਕੇਸ ਕੋਡ ਕੇਸ ਕਰਦੇ ਆ ਉਹਦਾ ਤਕਸੀਮ ਦਾ ਕੇਸ ਪਾਤੇ ਨਾ ਇਹ ਜੋ ਵਿਚਾਰਾ ਕੁਝ ਨਹੀਂ ਪਤਾ ਅਨਪੜ ਬੰਦਾ ਜੀ ਇਹ ਤੇ ਇਹਨੂੰ ਅਜ ਤੱਕ 1 ਰੁਪਿਆ ਨਹੀਂ ਦਿੱਤਾ ਉਹ ਤੇ ਗਾਹਾਂ ਸਾੜੀ ਜ਼ਮੀਨ ਆ ਗਈ ਸਾੜੀ ਜ਼ਮੀਨ 'ਚ ਉਹਨਾਂ ਨੇ ਸਿਵਰੇਦ ਦੇ ਪੈ ਪਾਤੇ ਪੈ ਪਾ ਕੇ ਟਰਾਲੀ ਟਰੈਕਟਰ ਖੜਾ ਦੇ ਸਾਡੀ ਕੰਧਾਂ ਤੋੜ ਗਏ ਆਹ ਆਏ ਤੇ 13 ਤਰੀਕ ਨੂੰ ਆ ਕੇ ਸਾਡੀ ਕੰਧ ਤੋੜ ਕੇ ਟਰੈਕਟਰ ਖੜਾ ਕੇ ਸਾਡੀ ਜਗ੍ਹਾ 'ਚ ਕਬਜ਼ਾ ਲਾ ਕੇ ਕਰਨ ਸਾਡੀ ਜਗ੍ਹਾ ਜਾਨੀ ਕਿ ਖਾਲੀ ਪਈ ਆ ਫਲੈਟ ਜੋ ਬਣੇ ਹੋਏ ਜੀ ਜ਼ਮੀਨ 'ਚ ਬਣਿਆ ਗਿਆ ਤੇ ਉਹ ਖਾਲੀ ਤੇ ਆਏ ਆ ਫਿਰ ਜਿਵੇਂ ਅਸੀਂ ਕਰ ਰਹਾ ਹੈ ਜਿਕੇ ਕਰਤੇ ਸੀ ਆ ਕਰਦੇ ਨੇ ਫੋਨ ਕਰੇ ਵੀ ਇਦਾਂ ਗੱਲ ਕਰਕੇ ਅਸੀਂ ਘਰੇ ਆ ਗਏ ਘਰੇ ਆ ਕੇ ਜਾ ਦੇਖਿਆ ਫਿਰ ਅਸੀਂ ਥਾਣੇ ਚਲੀ ਗਏ ਥਾਣੇ ਜਾ ਕੇ ਮੈਂ ਦਰਖਾਸਤ ਦਿੱਤੀ ਦਰਖਾਸਤ ਹੈ ਕਿ ਆਪਣੀ ਹੈਗੀ ਹੈ ਜੀ ਦੇਖੋ 13 ਤਰੀਕ ਨੂੰ ਦਰਖਾਸਤ ਦਿੱਤੀ ਮੈਂ ਦਰਖਾਸਤ ਦੇਣ ਤੇ ਬਾਅਦ ਜਨਕਿ ਕੋਈ ਕਾਰਵਾਈ ਕੋਈ ਸੁਣਾਈ ਨਹੀਂ ਕੋਈ ਪੁਲਿਸ ਨੂੰ ਅਜ ਕਹੇ ਵੀ ਲੜਾਈ ਝਗੜਾ ਕਰਕੇ ਗਿਆ ਸਾਡੇ ਕੰਦਾ ਤੋੜ ਗਏ ਵੀ ਇਦਾਂ ਕਰਕੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਉਹਤੇ ਬਾਅਦ ਫਿਰ ਆ 15 ਤਰੀਕ ਨੂੰ ਆਉਂਦੇ ਆ 15 ਤਰੀਕ ਨੂੰ ਤਾਵਾ ਬੋਲਣ ਆਲੇ ਸਰਪਾ ਦਾਵਾ ਵਿੱਚੇ ਬਲੇਟਾਂ ਦੇ ਨਾਲ ਇਕੱਠੇ ਕਰ ਲੈਣਾ ਸਾਰੇ ਫਲੇਟਾਂ ਲੈ ਕੇ ਸਾਡੇ ਪਤਾਵਾ ਬੋਲਦੇ ਨੇ ਨਾ ਤੇ ਘਰ ਦੇ ਫੇਰ ਸੀਗੇ ਚਲੋ ਫੇਰ ਅਜੀ ਗੱਲ ਬਾਤ ਦਵਾਈ ਫੇਰੇ ਸੀ ਥਾਣੇ ਚ ਸੱਚ ਨੂੰ ਮੈਂ ਫੋਨ ਕਰਿਆ ਐਸਐਚਓ ਕਹਿੰਦਾ ਨਾ ਜਿਹੜੀ ਕਹਿੰਦਾ ਤੁਸੀਂ ਤਾਰ ਲਾਈ ਤਾਰ ਖੁੱਲ ਜਿਹੜੀ ਤੁਹਾਡੇ ਉਹਦੀ ਆ ਮੈਂ ਤਾਰ ਅਸੀਂ ਕਿੱਦਾਂ ਖੁੱਲ ਸਾਡੀ ਜ਼ਮੀਨ 'ਚ ਲੱਗੀ ਹੋਈ ਤਾਰ ਇੱਧਰ ਵੀ ਮੇਰੀ ਜ਼ਮੀਨ ਇੱਧਰ ਵੀ ਮੇਰੀ ਜ਼ਮੀਨ ਕਹਿੰਦੇ ਰਸਤੇ ਲੱਗੇ ਸਰਕਾਰੀ ਰਸਤਾ ਮੈਂ ਸਰਕਾਰੀ ਰਸਤਾ ਕਿਤੇ ਸਰਕਾਰੀ ਰਸਤਾ ਕਿਤੇ ਮੇਰਾ ਆਪਣਾ ਰਸਤਾ ਉਹਦੇ ਕੱਕ ਚੱਲ ਰਹੇ ਜੀ ਉਹੀ ਬਿਲਡਰ ਨੇ ਮੁੱਲ ਖਰੀਦਾ ਹੋਇਆ ਜੀ ਤਿੰਨ ਜਣੇ ਰਿਸ਼ਤੇਦਾਰ ਸੀਗੇ ਆ ਦੇਖੋ ਚਾਰਨ ਸਿੰਘ ਹੈ ਸੀ ਜਗਿੰਦਰ ਸਿੰਘ ਹੈ ਕੇਰ ਸਿੰਘ ਹੈ ਇਹ ਮਾਲਕ ਸੀਗੇ ਜ਼ਮੀਨ ਦੇ ਚਾਰਨ ਸਿੰਘ ਨਾ ਕੇਰ ਸਿੰਘ ਦੇ ਪੈਮੈਂਟ ਲੈ ਲਈ ਜਗਿੰਦਰ ਸਿੰਘ ਦੇ ਪੈਮੈਂਟ ਲੈ ਲਈ ਉਹਦੇ ਨੌ ਰਾਸਤਾ ਕਰਦੇ ਆ ਉਹਦੀ ਜ਼ਮੀਨ ਕਟਵਾਤੀ 2 ਲੱਖ ਕੈਸ਼ ਦਿੱਤਾ ਸੀਗਾ ਭਾਈ 2001 ਚ ਜਿਹੜੇ ਇਹ ਨਾਮ ਦੱਸੇ ਤੁਸੀਂ ਇਹਨਾਂ ਦਾ ਇਹ ਜ਼ਮੀਨ ਦੇ ਨਾਲ ਕੀ ਲੈਣਾ ਦੇਣਾ ਇਹ ਸਾਡੇ ਬਾਪੂਆਂ ਦੇ ਆ ਜੀ ਤਾਏ ਚਾਚੇ ਸਕੇ ਆ ਹਾਂ ਜੀ ਜੀ ਸਕੇ ਤਾਏ ਚਾਚੇ ਆ ਇਹਨੇ ਮੁੱਲ ਲੈ ਲਈ ਨਾ ਜਗ੍ਹਾ ਦੇ ਜ਼ਮੀਨ ਦੇ ਵੀ ਦੇਤੀ ਸਭ ਕੁਝ ਹੋ ਗਿਆ ਫਿਰ ਉਸਰ ਕਾ ਉਹ ਫੇਰ ਕਹਿੰਦੇ ਕਿ ਸਰਕਾਰੀ ਜਾਸਤੇ ਤੁਸੀਂ ਫੇਰ ਤਾਂ ਅਲਾ ਦੇ ਪੁਲਿਸ ਵੀ ਕਹਿੰਦੇ ਚਲੋ ਜੀ ਉਹਦਾ ਹੋਇਆ ਵੀ ਪੁਰਸਾਨੇ ਬਸੀ ਕਹਿਣ ਸਾੜੇ ਕਾਕੇ ਦੇਖੋ ਬਣਾਏ ਵੀ ਸਾੜੀ ਇੱਕ ਵਾਰੀ ਸਾੜੀ ਤਾਂ ਸੁਣੋ ਸਾੜੀ ਕੋਈ ਸੁਣੀ ਨਾ ਚੱਕ ਸਾਨੂੰ ਅੰਦਰ ਕਰਦੇ ਆ ਹਵਲਾਰਜ ਬੰਦ ਕਰਦੇ ਤਿੰਨੇ ਭਰਾਵਾਂ ਨੂੰ 15 ਦਿਨ ਨੂੰ ਹਵਲਾਰਜ ਬੰਦ ਕਰਿਆ ਸ਼ਾਮ ਦੇ ਟਾਈਮ ਚਲੋ ਜੀ 2 ਘੰਟੇ ਰਹਿ ਉੱਥੇ ਉੱਥੇ ਆਏ ਪਰ ਮੁਲਾਜ਼ਮ ਜੀ ਦੇ ਕੋਲ ਸਾਡੇ ਕੇਸ ਜੀ ਕੋਲ ਮੈਨੂੰ ਨਾਮ ਤਾਂ ਪਤਾ ਨਹੀਂ ਗਿਆ ਤੇ ਉਹ ਆਇਆ ਕਾਗਜ਼ ਏਦਾਂ ਲੈ ਕੇ ਆਇਆ ਐਦਾਂ ਨੂੰ ਕਰਤੇ ਕਹਿੰਦੇ ਉਰੇ ਸਾਈਨ ਕਰ ਦੋ ਇੱਦਾਂ ਪੜੇ ਉਹਨਾ ਇੱਦਾਂ ਸਾਈਨ ਕਰਾ ਦੇ ਸਕਦੇ ਹਨ ਉਹ ਰੱਤ ਸਾਈਨ ਕਰਾਉਂਦੇ ਕਿ ਕਾਦੇ ਸਾਈਨ ਅਜੀ ਕਰ ਤੱਤਕ 55 ਲੱਗੇ ਕਰਨ ਚਲੋ ਜੀ ਅਸੀਂ ਕਿ 755 ਜਿਹੜੀ ਹੁੰਦੀ ਉਹ ਦੋ ਤਿਰਤੇ ਹੁੰਦੀ ਇੱਕ ਤਿਰਤੇ ਨਹੀਂ ਹੁੰਦੀ ਵੀ ਦਰਗਾਦ ਅਧਾ ਸੀ ਕਰਨ ਵਾਲੇ ਆ ਉਹ ਬੰਦੇ ਦਰਗਾਦ ਦਿੱਤੀ ਪਰ ਉਹ ਸਾਡੀ ਕੁਝ ਨਹੀਂ ਜਾਣੀ ਸਾਡੇ ਸਾਈਨ ਕਰਾ ਲਏ ਸਾਨੂੰ ਇਹ ਨਹੀਂ ਪਤਾ ਕਿ ਕਾਦੇ ਸਾਈਨ ਕਰਾਏ ਆ ਉਹਦੇ ਬਾਅਦ ਸਾਨੂੰ ਥੋੜੀ ਦੇਰ ਬਾਅਦ ਮੈਂ ਛੱਡ ਤੇ ਆ ਅਸੀਂ ਘਰੇ ਆ ਗਏ ਘਰੇ ਆ ਕੇ ਚਲੋ ਸ਼ਾਂਤ ਬੈਠ ਗਏ ਉਹਦੇ ਬਾਅਦ ਫੇਰ ਆਂਦੇ ਉਹ ਕਿਨੇ ਆ 18 ਤਰੀਕ ਨੂੰ 18 ਤਰੀਕ ਨੂੰ ਆਏ ਤੇ ਆ ਕੇ ਸਾੜਾ ਰਸਤਾ ਬੰਦ ਕਰ ਗਏ ਜੀ ਜਦ ਉਹ ਸਰਕਾਰੀ ਕਹਿੰਦੇ ਆ ਤੁਸੀਂ ਆਪ ਕੀ ਤਰ੍ਹਾਂ ਸਰਕਾਰੀ ਜਸਤਾ ਬੰਦ ਕਰਦੇ ਆ ਉਹਦੀ ਵੀ ਵਾਰਾ ਮੇਂ ਵੀਡੀਓ ਪੰਨਿਆ ਰੇਡਾ ਰੂਡ ਲਾ ਕੇ ਕੱਲ ਹਟਾਇਆ ਰੇਡਾ ਨਾ ਕਰਣਾ ਉਹ ਰੇਡਾ ਰੂਡ ਲਾ ਕੇ ਬਿਲਕੁਲ ਰੇਡਾ ਲਾ ਕੇ ਟਰੈਕਟਰ ਟਰੈਕਟਰ ਲਾਤੇ ਉਹਨਾਂ ਬਿਲਕੁਲ ਬੰਦ ਹੋ ਗਿਆ ਹੋ ਗਿਆ ਸੀ ਸਾਨੂੰ ਲੰਘਣ ਨੂੰ ਕੋਈ ਅਸੀਂ ਦੋ ਦਿਨ ਬਸ ਤਕੰਦ ਟੱਪ ਟੱਪ ਕੇ ਲੰਘਦੇ ਰਹੇ ਜੋ ਵੀ ਹੈ ਤੇ ਸਾੜੇ ਵਿਰੁੱਧ ਤੇ ਜਿਹੜਾ ਰੇਡਾ ਲਾਇਆ ਸਾਡੇ ਘਰ ਦੇ ਸੀਗੇ ਅਸੀਂ ਬਾਅਦ ਸੀ ਕਿ ਆਪਣੇ ਕੰਮ ਕਰਾਂ ਦੇ ਜਿਹੜਾ ਰੇਡਾ ਲਾਇਆ ਸਾਡੇ 3 ਹੀ ਚਲੀ ਗਏ ਉੱਤੇ ਉਹ ਕਹਿੰਦਾ ਸਾਰੇ ਜਾਂਊਗਾ ਕਿ ਤੈਨੂੰ ਬਾਹਰੋਂ ਕੁਝ ਨਹੀਂ ਕਰਿਆ ਤੀਵੇਂ ਨਾਲ ਕੁੱਟਮਾਰ ਕਰਨੀ ਸ਼ੁਰੂ ਕਰਤੀ ਉਹ ਤੀਵੇਂ ਹਸਪੀਟਲ ਦਾਖਲ ਪਈਆਂ ਦੋ ਤੀਵੇਂ ਹਸਪੀਟਲ ਦਾਖਲ ਪਈਆਂ ਉਹਨਾਂ ਟਾਂਕੇ ਲਗੇ ਬਾਂਹ ਤੇ ਤੇ ਇੱਕ ਦੇ ਮਣ ਕੇ ਮਣ ਕੇ ਹੱਲੇ ਹੋਏ ਆ ਤੇ ਉਹਨਾਂ ਦੇ ਪਰਚੇ ਪੁਰਚੇ ਜੋ ਵੀ ਕੱਟੇ ਹਨ ਉਹਨਾ ਉਹ ਥਾਣੇ 'ਚ ਪੇਤੇ ਰੁਕਾ ਥਾਣੇ ਨਾਲ ਅੱਜ ਤੱਕ ਨਹੀਂ ਕਰੀ ਜਿਹੜਾ ਇਹ ਜ਼ਮੀਨ ਹੈ ਇਹ ਕਿੰਨੀ ਜ਼ਮੀਨ ਦਾ ਮਾਮਲਾ ਹੈ ਇਹ ਜ਼ਮੀਨ 7 ਕਨਾਲਾਂ 5 ਕੁਸ਼ ਮਰ ਹੋਆ 4 ਕੁ ਮਰ ਲੈ ਇਹ ਸਾਰੀ ਜ਼ਮੀਨ ਹਾਂਜੀ ਉਹ ਉਹ ਤੇ ਜ਼ਮੀਨ ਤੇ ਫਿਰ ਇਹਨਾਂ ਦੀ ਰਜਿਸਟਰੀਆਂ ਚੈੱਕ ਕਰੀ ਜਮ ਸਾਰੇ ਜਿਹੜੇ ਫਲੈਟ ਆਲੇ ਆ ਫਲੈਟ ਆਲੇ ਨਾਲ ਸਾਡੀ ਕੋਈ ਲੜਾਈ ਝਗੜਾ ਨਹੀਂ ਆ ਉਹ ਫਲੈਟਾਂ ਦੀ ਰਜਿਸਟਰੀਆਂ ਚੈੱਕ ਕਰੀ ਜਮ ਉਹ ਰਜਿਸਟਰੀਆਂ ਦੇ ਜਿਹੜੇ ਫਲੈਟ ਆ ਫਲੈਟ ਸ਼ਹਿਰ ਚ ਬਣੇ ਹੋਇਆ ਜਿਹੜਾ ਫਲੈਟ ਦਾ ਨੰਬਰ ਆ ਉਹਨਾਂ ਦੇ ਓਜਲਾ ਨੰਬਰ ਆ ਓਜਲਾ ਦੇ ਕਬਜ਼ਾ ਇਹਨਾਂ ਦਾ ਸ਼ਹਿਰ ਚ ਕਰਵਾਤੇ ਆ ਜੀ ਨੰਬਰ ਓਜਲਾ ਨੇ ਲਾਤੇ ਜੀ ਰਜਿਸਟਰੀਆਂ ਤੇ ਇਹ ਜਿੱਤੇ ਇਦਾਂ ਕਿਦਾਂ ਹੋ ਗਏ ਜੀ ਜੇ ਆਪਾਂ ਅੱਜ ਤੁਸੀਂ ਆਪਣੇ ਮਕਾਨ ਦੇ ਨਕਸ਼ੇ ਬਣਾਉਣ ਚਲੀ ਜਾਓ 36 ਸਵਾਲ ਆ ਚੀਜ਼ ਦੇਖੂਗਾ ਮੌਕਾ ਦੇਖੂਗਾ ਇਹ ਮੌਕਾ ਕਿੱਥੇ ਗਿਆ ਕਹੇ ਸਾਰੇ ਸੁੱਤੇ ਪਏ ਆ ਕੋਈ ਮੌਕਾ ਨਿਕਣਾਗਾ ਬਿਲਡਿੰਗ ਕਿੰਨੀ ਵੱਡੀ ਚਾਤ ਛੱਤ ਕੇ ਬੰਦਾ ਲਾਂਗੇ ਵੇਚ ਕੇ ਅੱਜ ਸਾਨੂੰ ਪਰੇਸ਼ਾਨੀ ਹੋ ਰਹੀ ਸੀ ਜੀ ਜਿਹੜੇ ਇਹ ਫਲੈਟ ਨੇ ਤੁਸੀਂ ਕਹਿ ਰਹੇ ਹੋ ਸ਼ਹਿਰ ਦੀ ਜ਼ਮੀਨ ਚ ਨੇ ਇਹ ਫਲੈਟ ਦੇ ਜਿਹੜੀ ਜ਼ਮੀਨ ਆ ਉਹਦੀ ਰਜਿਸਟਰੀ ਕਿਹਦੇ ਕੋਲ ਆ ਫਲੈਟ ਕਿਹਦੇ ਨਾਮ ਤੇ ਆ ਉਹਦੇ ਜਿਹੜੇ ਆ ਦੇਖੋ ਆ ਪਰਦਾ ਸਾਡੇ ਕੋਲ ਸਾੜੀਆਂ ਜਿਹੜੀ ਸਾਡੀ ਜਗ੍ਹਾ ਦੀ ਆ ਜਿਹੜੇ ਫਲੈਟ ਵਾਲੇ ਹੋਣਗੇ ਉਹਨਾਂ ਕੋਲ ਰਜਿਸਟਰੀ ਹੋਊਗਾ ਕਿਹਦੇ ਨੇ ਲੋਨ ਲਏ ਹੋ ਲੋਨ ਬੈਂਕ ਚ ਵੀ ਹੋ ਸਕਦੀਆਂ ਆ ਆ ਸਾਡਾ ਨੌਵਾ ਜਿਹੜੇ ਆ ਦੇਖੋ ਮੌਕੇ ਤੇ ਸਾਡਾ ਨ ਫਰਦਾਂਚ ਨਾਮ ਕਰਤਾਰ ਸਿੰਘ ਕਰਨੈਲ ਸਿੰਘ ਤੇ ਗੁਰਮਖ ਸਿੰਘ ਕੁਲਦੀਪ ਸਿੰਘ ਇਹ ਬੰਦੇ ਹੁਣ ਚਾਰ ਇਸ ਦੇ ਵਕ ਰਹਿ ਗਏ ਇੱਕ ਪੰਜਵਾਂ ਜਿਹੜਾ ਨਾ ਭਰਾ ਗਰਮੇਲ ਸਿੰਘ ਉਹ ਉਹਨਾਂ ਆਪਣਾ ਹਿੱਸਾ ਵੇਚ ਤੇ ਆ ਹਾਂਜੀ ਉਹ ਡੀਲਰ ਨੂੰ ਹੀ ਦਿੱਤਾ ਜਿਹੜਾ ਤੁਹਾਡੇ ਤੁਹਾਡੇ ਜਿਹੜੇ ਪਲਾਟ ਤੇ ਹੁਣ ਤੁਸੀਂ ਕਬਜ਼ਾ ਕੀਤਾ ਹੋਇਆ ਇਹਦੀ ਕੋਈ ਤੁਹਾਡੇ ਕੋਲ ਲਿਖਤੀ ਸਬੂਤ ਹੈ ਜੀ ਸਾਡੀ ਗਰਦੌਰੀ ਨਾ ਚੜੀ ਆ ਦੇਖੋ ਗਰਦੌਰੀ ਨਾ ਚੜੀ ਵੀ ਇਹ ਦੇਖੋ ਗੁਰਮਖ ਸਿੰਘ son of ਜੁਗਿੰਦਰ ਸਿੰਘ ਕਰਤ ਕਰਨੈਲ ਸਿੰਘ son of जोगिंदर ਸਿੰਘ ਕਰਤਾਰ ਸਿੰਘ son of जोगिंदर ਸਿੰਘ ਆ ਸਾਡਾ ਮੌਕੇ ਦਾ ਰਕਬਾ ਇਹ ਪਿਆ ਜੀ 7 ਕਨਾਲਾਂ 5 ਮਰਲੇ ਦਾ ਰੋਲਾ ਸਾਰਾ ਟੋਟਲ ਜ਼ਮੀਨ ਦਾ ਤੇ ਬਾਕੀ ਨਾ ਤਿੰਨ ਹਿੱਸੇ ਨਾ ਮਾ ਹੁਣੇ ਆ ਇੱਕ ਇੱਕ ਹਿੱਸਾ ਆਪਣਾ ਚਰਨ ਸਿੰਘ ਦਾ ਹੈਗਾ ਸਾਡੇ ਤਾਏ ਦਾ ਇੱਕ ਹਿੱਸਾ ਕੇਰ ਸਿੰਘ ਦਾ ਇੱਕ ਹਿੱਸਾ जोगिंदर ਸਿੰਘ ਦਾ ਤੇ ਇਹਦੇ ਚ ਸਾਡੇ ਗਾਹਾਂ ਅੱਗੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਂ ਕੀਤਾ ਚਰਨ ਸਿੰਘ ਦਾ ਮੁੰਡਾ ਆਪਣਾ ਦਲਵੀਰ ਸਿੰਘ ਦਲਵਾਗ ਸਿੰਘ ਦੋਨੋਂ ਬੱਚੇ ਇਹਨਾਂ ਦੇ ਹੋ ਗਏ ਤੇ ਗਾਹਾਂ ਆ ਗਿਆ ਕੇਹਰ ਸਿੰਘ ਦੇ ਕਲਦੀਪ ਸਿੰਘ ਤੇ ਗਰਮੇਲ ਸਿੰਘ ਅੱਗੇ ਆ ਕੇ ਜਗਿੰਦਰ ਸਿੰਘ ਦੇ ਜਿਹੜੀ ਅੱਗੇ ਨੌ ਚਲੀ ਆ। ਰੋਗਦੇਵਾ ਗੁਰਮਖ ਸਿੰਘ ਕਰਨੈਲ ਸਿੰਘ ਕਰਤਾਰ ਸਿੰਘ ਇਹ ਤਿੰਨ ਬੱਚੇ ਇਹਨਾਂ ਦੇ ਦੋ ਦੋ ਬੱਚੇ ਇਹਨਾਂ ਦੇ ਇਹਨਾਂ ਦੇ ਸਾਰੇ ਤਿੰਨ ਹਿੱਸਿਆਂ 'ਚ ਜ਼ਮੀਨ ਵੰਡੀ ਗਈ ਹੈ। ਇਹ ਪੂਰੀ ਜ਼ਮੀਨ ਕਿੰਨੀ ਸੀ? ਇਹ ਪੂਰੀ ਜ਼ਮੀਨ ਹੈਗੀ ਹੈ 7 ਕਨਾਲਾਂ 5 ਮਰਲੇ ਥੋੜ੍ਹ। ਇਹ ਤਿੰਨ ਹਿੱਸਿਆਂ 'ਚ ਤੁਹਾਨੂੰ ਕਿੰਨੀ ਆਈ ਹੈ? ਸਾਢੇ ਹਿੱਸੇ 'ਚ ਆਈ ਹੈ 1 ਕਨਾਲ 18 ਮਰਲੇ ਇੱਕ ਕਨਾਲ 18 ਮਰਲੇ ਪੂਰੇ ਹੁਣ ਚਾਹੀਦੇ ਇੱਕ ਕਨਾਲ 18 ਮਰਲੇ ਆਪਣਾ ਕੇਹਰ ਸਿੰਘ ਦੇ ਇਹਨਾਂ ਨੇ ਉਹਦੇ ਤੋਂ ਤਿੰਨ ਮਰ ਆਪਣਾ ਥੋੜੀ ਜ਼ਮੀਨ ਉਹਨਾਂ ਨੇ ਵਾਧ ਲੈਣ ਕਰਕੇ ਉਹਨਾਂ ਆਪ ਦੋ ਕਨਾਲਾਂ ਹੋ ਗਈਆਂ ਉਹਨਾਂ ਨੇ ਆਪਣਾ ਗਰਮੇਲ ਸਿੰਘ ਦਾ ਹਿੱਸਾ ਲੈ ਲਿਆ ਉਹਨਾਂ ਆਪ ਦੋ ਕਨਾਲਾਂ ਹੋ ਗਈਆਂ ਉਹਨਾਂ ਦੇ ਅਸਿੱਦੀਆਂ ਜਿਹੜਾ ਇਹ ਬਿਲਡਰ ਹੈ ਬਿਲਡਰ ਕਿੱਥੋਂ ਦਾ ਕੀ ਲੱਗਦਾ ਤੇ ਆਪਣਾ ਸਾਡੇ ਤਾਏ ਦੇ ਲੜਕਾ ਹਾਂ ਚਰਨ ਸਿੰਘ ਦੇ ਮੁੰਡੇ ਆ ਹਾਂ ਅਸੀਂ ਸਗਿਆਂ ਚੋਂ ਆ ਕੋਈ ਇਦਾਂ ਬਾਹਰ ਦੇ ਬੰਦੇ ਨਹੀਂ ਸਾਡੀ ਫੈਮਿਲੀ ਦਾ ਮੈਟਰ ਆ ਇਹ हां ਅਸੀਂ ਉਹਨਾਂ ਨੂੰ ਕਹਦੇ ਵੀ ਸਾਡਾ ਹਿੱਸਾ ਦੇ ਤੁਸੀਂ ਕੰਨ ਲੜਾਈ ਝਗੜਾ ਕਰਦੇ ਲੜਾਈ ਝਗੜਾ ਵੀ ਜ਼ਿਆਦਾ ਮੈਨ ਹੋਇਆ ਗੱਡਾਂ ਲਾ ਕੇ ਤੈਨੂੰ ਗਲਾਂ ਕੱਢ ਰਿਹਾ ਮੈਂ ਪੈਣਾ ਦੀ ਉਹ ਸੜਕਾ ਵੀਡੀਓ ਪਈ ਆ ਜਿਹੜੇ ਫਲੈਟਾਂ ਵਾਲੇ ਆ ਕੇ ਇਹ ਸਾਨੂੰ ਕਿਦਾਂ ਗਲਾਂ ਕੱਢਣ ਸਾਡੀ ਜਗ੍ਹਾ ਗੱਡੀਆਂ ਖੜਾਉਂਦੇ ਆ ਸਾਨੂੰ ਗਲਾਂ ਕਰਦਾ ਹਾਂ ਸੁਣ ਲਾਂਗਾ ਫਲੈਟਾਂ ਦਾ 30 ਫੁੱਟ ਰੋਡ ਦਿੱਤਾ ਹੋਇਆ ਦੇਖ 30 ਫੁੱਟ ਰੋਡ ਇਹਨਾਂ ਦਾ 30 ਫੁੱਟ ਰੋਡ ਪੂਰਾ ਇਹਦੇ ਬਾਅਦ 11 ਫੁੱਟ ਰੋਡ ਸਾਡਾ ਦੋ ਘਰਾਂ ਦਾ ਆ ਇਸਦੇ ਚ ਸਭ ਕੁਝ ਹੈ ਇਹ ਉਰੇ ਆ ਕੇ 11 ਫੁੱਟ ਬਾਕੇ ਗਲਾਂ ਕੱਢਾਂ ਸਾਨੂੰ ਅਸੀਂ ਗਲਾਂ ਸੁਣ ਲੂਗੇ ਇਹਨਾਂ ਦੀ ਮ ਹਾਂਜੀ ਤੇ ਇਹ ਆਇਸ ਬੰਦੇ ਕੁੱਟ ਗਏ ਕੋਈ ਸ਼ਿਕਾਇਤ ਕੀਤੀ ਕਿਤਨੀ ਕੀਤੀ ਥਾਣੇ ਚ ਜੀ ਥਾਣੇ ਚ ਕੀਤੀਆਂ ਜੀ ਹਾਂਜੀ ਪਰ ਸਾਡੀ ਸੁਣਾਈ ਨਹੀਂ ਨਾ ਗਈ ਫਿਰ ਇਹੀ ਬੰਦਿਆ ਨਾ ਪਟਿਆਲੇ ਜ਼ਮੀਨ ਤੇ ਕਬਜ਼ਾ ਲੈਣਗੇ ਤੇ ਉਥੇ ਗੋਲੀ ਚਲਾਤੀ ਗੋਲੀ ਚਲਾਣ ਦੇ ਕਾਰਨ ਇਹ ਸਜ਼ਾ ਕੱਟ ਕੇ ਆਏ ਹੋਏ ਪਹਿਲਾਂ ਇਹ ਡੀਲਰ ਸਾਰਾ ਟੱਬਰ ਸਜ਼ਾ ਕੱਟ ਕੇ ਜੇਲ੍ਹ ਕੱਟ ਕੇ ਆਇਆ ਹੁਣ ਉਹੀ ਕੰਮ ਸਾਡੇ ਨਾਲ ਕਰ ਰਿਹਾ ਸਾਡੇ ਨਾਲ ਇੱਕ ਵਾਰ ਨਹੀਂ ਤਿੰਨ ਚਾਰ ਵਾਰ ਚੱਟਾ ਹੋ ਗਿਆਂ ਸਾਡੇ ਪਰ ਰਿਕਾਰਡ ਪਿਆ 2013 13 ਚ ਵੀ ਸਾਡੇ ਨਾਲ ਝਗੜਾ ਹੋਇਆ ਸੀਗਾ ਉਹਦਾ ਰਿਕਾਰਡ ਵੀ ਪਿਆ ਸਾਡੇ ਪਾ ਉਹਦੇ ਰਿਕਾਰਡ ਚ ਉਹਨਾਂ ਨੇ ਉਹ ਟਾਈਮ ਉਸ ਟਾਈਮ ਫੇਰ ਕੱਢਿਆ ਜਿਹੜਾ ਸੜਪਾ ਪਿੱਛਾ ਥਾਲੀ ਜ਼ਮੀਨ ਸੀਗੀ ਫੇਰ ਕੱਢਿਆ ਫਿਰ ਇਹਨਾਂ ਸਾਡੇ ਨਾਲ ਫੈਸਲਾ ਸਮਝੌਤਾ ਵੀ ਕਰਿਆ ਸੀਗਾ ਹਾਂ ਚਲੋ ਉਹ ਤਾਂ ਨਿਬੜ ਗਿਆ ਸੀਗਾ ਇਹ ਨਵਾਂ ਹੁਣ ਅੱਜ ਫੇਰ ਕੜਾ ਕਰਦੇ ਆ ਸਾਨੂੰ ਇਹੀ ਇਹ ਵੀ ਇਹ ਬਿਲਡਰਾਂ ਦੇ ਨੱਥ ਪਾਈ ਜਾਵਾ ਤੇ ਜਿਹੜੇ ਬੜੇ ਅਫਸਰ ਆ ਉਹ ਜਾਂਚ ਕਰਾਂ ਬ੍ਰਿਕੀ ਨਾਲ ਵੀ ਕਿੱਦਾਂ ਫਲੈਟ ਬਣ ਗਏ ਕਿੱਦਾਂ ਹੋ ਨਹੀਂ ਉਹ ਹਾਂਜੀ ਬਾਕੀ ਮੌਕੇ ਤੇ ਜਾ ਕੇ ਦੇਖ ਲਓ ਟਰਾਲੀਆਂ ਟਰੈਕਟਰ ਇਹਨਾਂ ਖੜੇ ਆ ਟਰਾਲੀ ਘੜੀ ਆ ਟਰੈਕਟਰ ਟਰੈਕਟਰ ਤਾਂ ਲੇ ਗਿਆ ਹਾਂ ਤੇ ਤਵੀਆਂ ਘੜੀਆਂ ਤੇ ਰੂਟਾ ਬੀਟਰ ਖੜਿਆ ਫਾਲੇ ਖੜੇ ਆ ਸਾੜੀ ਜ਼ਮੀਨ 'ਚ ਖੜੇ ਆ ਮੌਕੇ ਦੇਖੀ ਜਾਵਾ ਹਾਂ ਸਾੜੀ ਜ਼ਮੀਨ 'ਚ ਕੋਹਦੀਆਂ ਬਣਾਦੀਆਂ ਨਾ ਸੀਵਰੇਜ ਸੀਵਰੇਜ ਪਾਤੀ ਜਾਨੀ ਕਿ ਇਹ ਕੋਈ ਹੋਣੀ ਹੈ ਸਾੜੀ ਜਾਨੀ ਕਿ ਕੋਈ ਸੜਾਈ ਨਹੀਂ ਹੈ ਜੀ ਸਾਨੂੰ ਬਹੁਤ ਪ੍ਰੇਸ਼ਾਨ ਕਰਾਈ ਜਾਂਦਾ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਫਲੈਟ ਬਣਾਇਆ ਸ਼ਹਿਰ ਦੀ ਜ਼ਮੀਨ ਦੇ ਵਿੱਚ ਫਲੈਟ ਨੇ ਜਦ ਕਿ ਉਹਤੇ ਜਿਹੜਾ ਖਸਰਾ ਨੰਬਰ ਆ ਉਹ ਪਿੰਡ ਦਾ ਪਾਇਆ ਉਹ ਫਲੈਟ ਕਿਹਦੇ ਨੇ ਕਿਹਦੇ ਨਾਮ ਤੇ ਬੋਲਦੇ ਹੋ ਰਜਿਸਟਰੀ 'ਚ ਮੀਨ ਦੀ ਇਹਨਾਂ ਦੇ ਸਾਡੇ ਪਤਾ ਨੂੰ ਆਹ ਪੱਕੇ 'ਚ ਸਾਡੇ ਹੱਥ ਲੱਗੇ ਸੀ ਜੀ ਬਾਕੀ ਤੁਸੀਂ ਰਜਿਸਟਰੀ ਚੈੱਕ ਕਰ ਲਓ ਕਿ ਲੱਗ ਲੱਗ ਦਿਖਾ ਦੂ ਜੀ ਤੁਹਾਡੇ ਵੱਲੋਂ ਕਿਹਾ ਜਾ ਰਿਹਾ ਵੀ ਤੁਹਾਡੇ ਭਰਾ ਦੇ ਨਾਲ ਵੀ ਕੁੱਟਮਾਰ ਕੀਤੀ ਗਈ ਸੀ ਤੁਹਾਡੇ ਜਿਹੜਾ ਤੁਹਾਡੇ ਨਾਲ ਕੁੱਟਮਾਰ ਕੀਤੀ ਗਈ ਸੀ ਉਹਦੀ ਕੀ ਵਜ੍ਹਾ ਸੀ ਉਹਦੀ ਵਜ੍ਹਾ ਸੀ ਪੈਸੇ ਮੰਗਦਾ ਸੀ ਇਹ ਮੈਂ ਜੀ ਕਿ ਮੈਨੂੰ ਪੈਸੇ ਦੇ ਜਿਹੜੀ ਜਗਾ ਬਣਦੀ ਮੇਰੀ ਆ ਕਹਿੰਦੇ ਵੀ ਪਹਿਲਾਂ ਕਹੀ ਕਿ ਦੇ ਦੂੰਗਾ ਦੇ ਦੂੰਗਾ ਤਾਂ ਮਿਸਤਰੀ ਰੋਕੇ ਮੈਂ ਹਾਂ ਮਾ ਕੱਲਾ ਧੀਆਂ ਕਰੇ ਇਹਨਾਂ ਨੇ ਆ ਗਏ 15 20 ਬੰਦੇ ਲੈ ਕੇ ਸਾੜੇ ਹਮਲਾ ਕਰਦਿਆ ਕਰਪਾ ਸਾਰੇ ਸੀਸੇ ਪੰਤੇ ਕਰਦੇ ਸਾੜੇ ਪੰਨੇ ਵੀ ਮਨੁਪਰਤਨ ਅੰਦਰ ਕਰਤਾ ਵੀ ਅੰਦਰ ਰਹਤ ਹਾਂ ਪਹਿਨ ਨਾ ਕੰਪਲੀਟ ਕਰਤੀ ਏਸੀ ਵੀ ਕੰਪਲੀਟ ਕਰੀ ਸਾਡੀ ਸੁਣਾਈ ਨਹੀਂ ਹੋਈ ਉੱਥੇ ਹਾਂ ਪਹਿਨ ਨਾ ਵੀ ਕੰਪਲੀਟ ਕਰਤੀ ਥਾਣੇ ਦੇ ਕਿ ਕਿਤੇ ਅਜਿਹੀ ਮੈਂ ਪਰਚਾ ਹੋਇਆ ਤੇ ਮੇਰੇ ਟਾਂਕੇ ਲੱਗੇ ਚਾਰ ਜੀ ਹਾਂ ਜੀ ਉੱਥੇ ਫੇਰ ਪਹਿਨ ਨਾ ਫੇਰ ਫੈਸਲਾ ਆਇਆ ਕਰ ਲਿਆ ਤੁਹਾਨੂੰ ਪੈਸੇ ਦੇ ਦੂੰਗੇ ਅਸੀਂ ਫੇਰ ਮੁੜ ਕੇ ਪੈਸੇ ਉਹ ਨਹੀਂ ਦਿੱਤੇ ਪੈਸੇ ਫੇਰ ਮੈਂ ਕੇਸ ਕਰਿਆ ਜੀ 2 ਸਾਲ ਹੋ ਗਏ ਕੇਸ ਚੱਲਦੇ ਨੂੰ ਹੁਣ ਕਿਤੇ ਦੀ ਵੀ ਸੁਣਾਈ ਨਹੀਂ ਹੈਗੀ ਕੋਈ ਉੱਥੇ ਵੀ ਪੈਸੇ ਦੇ ਜਾਂਦੇ ਜਾਂਦਾ ਕੇ ਵਕੀਲਾਂ ਨੂੰ ਅਜਿਆ ਕੋਈ ਸੁਣਾਈ ਨਹੀਂ ਹੈਗੀ ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਅਸੀਂ ਇਹ ਕਰਦੇ ਸਾਂ ਇਨਸਾਫ ਮਿਲਿਆ ਸਾਡੀ ਜਗ੍ਹਾ ਮਿਲ ਜਾਮਾ ਜਿੰਨੀ ਸਾਡੀ ਜਗ੍ਹਾ ਹੈ ਆ ਤਨੂੰ ਮਿਲ ਜਾਮਾ ਇਹੀ ਮੰਗ ਆ ਸਾਡੀ ਹਾਂਜੀ ਵਾਕ ਇਮੀਡੀਏਟ ਬਾਬਾ ਧੰਨਵਾਦ মিডিਆ ਸਾਨੂੰ ਪੂਰਾ ਸੰਜੋਗ ਮਿਲ ਰਿਹਾ মিডিਆ ਸਾਨੂੰ ਇਨਸਾਫ ਦਿਵਾਉਂਗੇ ਸਾਨੂੰ ਬਹੁਤ ਭਰੋਸਾ ਅਫਸਰਾਂ 'ਤੇ ਸਾਾਨੂੰ ਭਰੋਸਾ ਨਹੀਂ ਗਿਆ ਜਿੰਨਾ মিডিਆ ਦੇ ਬਸਵਾਦ ਕਰਦੇ ਆ মিডিਆ ਧੰਨਵਾਦ ਜੀ ਮੈਂ ਦਿਲ ਤੋਂ ਸ਼ੁਕਰੀਆ ਕਰਦੇ ਆ ਜੀ ਸਾਡੀ ਬਾਤ ਤਾਂ ਤੁਸੀਂ ਹੀ ਕਿਸਨਾਨ ਵਾਸਤੇ ਆ ਹੋਰ ਕੋਈ ਬਾਤ ਸਾਡੇ ਚੱਕ ਨਹੀਂ ਸਕਦਾ ਜਿਸ ਤਰ ਤੁਸੀਂ ਉਹ ਕਰ ਸਕਦੇ ਆ ਸੱਚਾਈ ਦਾ ਅਸੀਂ ਇਹ ਕਹਿੰਦੇ ਜੀ ਅਸੀਂ ਗਲਤ ਸਾਡੇ ਪਰਚਾ ਹੋ ਜਾਵਾ ਅਸੀਂ ਇਹ ਚੀਜ਼ ਜੀ ਵੀ ਕਹਿੰਦੇ ਆ ਜੇ ਅਸੀਂ ਗਲਤ ਆ ਹੜਾ ਕਾਰਵਾਈ ਸਹੀ ਹੋਵਾ ਸੰਸਾ ਮਿਲਾਂ ਬਸ ਜੇ ਉਹ ਸਹੀ ਆ ਆਪਣੇ ਕਾਗਜ਼ ਪੱਤਰ ਲੈ ਕੇ ਆ ਜਮ ਫਲੈਟਾਂ ਦੇ ਆਪਣੇ ਕਾਗਜ਼ ਪੱਤਰ ਲੈ ਕੇ ਆ ਜਮ ਅਸੀਂ ਆਪਣੇ ਲੈਦੇ ਆ ਸਾਡੇ ਕਾਗਜ਼ ਪੱਤਰ ਸਾਡੇ ਕੋਲ ਪੈਸਾ ਸਭ ਕੋ ਪ੍ਰੂਫ ਥਾਣੇ ਚ ਵੀ ਮੰਗਾਏ ਤੇ ਕਾਗਜ਼ ਲੈ ਕੇ ਆਲੇ ਥਾਣੇ ਚ ਡੀਐਸਪੀ ਕੋ ਕੱਲ ਬੁਲਾਏ ਤੇ ਉੱਥੇ ਲੈ ਕੇ ਲੈ ਕੇ ਕਾਗਜ਼ ਨਹੀਂ ਆਈ ਅਸੀਂ ਆਪਣੇ ਕਾਗਜ਼ ਲੈ ਕੇ ਜਾ ਰਹੇ ਆ ਉਹ ਕਾਗਜ਼ ਨਹੀਂ ਲੈ ਕੇ ਆ ਰਹੇ ਉਹ ਪ੍ਰਾਣ ਰਿਕਾਰਡ ਦਿਖਾ ਜਿੰਦੇ ਆ ਸਾਡਾ ਫੈਸਲਾ ਸਾਡਾ ਫੈਸਲਾ ਲੜਾਈਆਂ ਦੇ ਫੈਸਲੇ ਆ ਜੀ ਕਿਹੜੀ ਜਗ੍ਹਾ ਕਿਹੜੀ ਆਪਣੀਆਂ ਕਿੱਥੇ ਤੋਂ ਲੈ ਕੇ ਇਹ ਦੇਖੋ ਸਾਡੀ ਜਗ੍ਹਾ ਇਹ ਸਾਡਾ ਘਰ ਆ ਇਹ ਜਗ੍ਹਾ ਸੀ ਇਹ ਕੰਧ ਤੋੜ ਕੇ ਗਿਆ ਸੀਗਾ ਜੀ ਇਹ ਉੱਥੇ ਕਰ ਇੰਨੀ ਕੰਧ ਤੋੜ ਕੇ ਸੀਗਾ ਉਹ ਦੇਖੋ ਜਿੱਥੇ ਤਾਰ ਲੱਗੀ ਹੋਈ ਆ ਉੱਥ ਤੇ ਐਂ ਚਲੀ ਜਾਂਦੀ ਸਾਡੀ ਜ਼ਮੀਨ ਆਹ ਟਰੈਕਟਰ ਟਰਾਲੀ ਉਹਨਾਂ ਨੇ ਖੜਾ ਕੇ ਗਏ ਹੋਏ ਆ ਕਬਜ਼ਾ ਕਰਨ ਲੱਗੇ ਤੇ ਤੇ ਆ ਦੇਖੋ ਇਹ ਨਾ ਰੂੜਾ ਵਿਟਰ ਆ ਇਹ ਫਾਲੇ ਆ ਉਹ ਤਵੀਆਂ ਆ ਉਹ ਸਾਮਾਨ ਖੜਾ ਗਿਆ ਇਹ ਇੱਧਰ ਸਾਡੇ ਖੜੇ ਆ ਆ ਅਸੀਂ ਆਪਣੀ ਫਿਰ ਬਾਉਂਡਰੀ ਲਾਈ ਹੋਈ ਤੇ ਤਾਰ ਉਹ ਤੇ ਲੱਗੇ ਉਹ ਉਧਰ ਤੱਕ ਤੇ ਆ ਜਿਹੜਾ ਫਲੈਟ ਬਣਿਆ ਹੋਇਆ ਇਹ ਕਾ ਫਲੈਟ ਕਾ ਫਲੈਟ ਹੈ ਇਹ ਸਾਡੀ ਜਗ੍ਹਾ ਜਗ੍ਹਾ ਤੇ ਬਣਿਆ ਹੋਇਆ ਉਹ ਕੁਲਦੀਪ ਸਿੰਘ ਦੇ ਆ ਖੜਿਆ ਮੁੰਡਾ ਆ ਮੇਰੀ ਜਗ੍ਹਾ ਤੇ ਬਣਿਆ ਆ ਜੀ ਜਗ੍ਹਾ ਤੇ ਬਣਿਆ ਫਲੈਟ ਪੂਰੇ ਉੱਪਰ ਤੱਕ ਤੇ ਫਿਰ ਇਹ ਉਹ ਜਿਹੜੇ ਫਲੈਟ ਸੀਗੇ ਉਹ ਇਹਦੇ ਭਰਾ ਦੇ ਜਗ੍ਹਾ ਤੇ ਬਣੇ ਉੱਤੇ ਉਹ ਭਰਾ ਨੇ ਇਹਨਾਂ ਨੂੰ ਰਜਿਸਟਰੀ ਕਰਾਤੀ ਸੀਗੀ 100 ਗੱਦੀ 100 ਗੱਦੀ ਰਜਿਸਟਰੀ ਕਰਵਾਤੀ ਸਾਰੀ ਚਲੋ ਉਹ ਸਾਈਡ ਤੇ ਹੋ ਗਿਆ ਜਾਨੀ ਕਿ ਉਰੇ ਤੱਕ ਇਹ ਕੁਲਦੀਪ ਹੱਕਦਾਰ ਆ ਆ ਫਲੈਟ ਦਾ ਇਹ ਦੋ ਟਾਵਰ ਕੁਲਦੀਪ ਦੇ ਹੱਕ ਚਾ ਸਾਢੇ ਜਾਂ ਤਿੰਨਾਂ ਦੇ ਹਿੱਸੇ ਆ ਆਹ ਸਾਡੇ ਇਹਨਾਂ ਕੁਲਦੀਪੁਰ ਨਾਲ ਘਰ ਆ ਉਹ ਗਾਂ ਚਾਂ ਸਿੰਘ ਦੇ ਘਰ ਅਜ ਨਾਲ ਝਗੜਾ ਹੋਇਆ ਉਹਨਾਂ ਦਾ ਘਰ ਆ ਉਹਨਾਂ ਨਾਲ ਜਿਹੜੀ ਉਹ ਗੇਟ ਬੰਦ ਕਰਿਆ ਸੀਗਾ ਤੇ ਤਾਰ ਆਪਣੀ ਲੱਗੀ ਹੋਈ ਜੜਾ ਆਪਣੀ ਹੱਦ ਬੰਦੀ ਸੀ ਗੇਟ ਇਹਨੇ ਬੰਦ ਕਰਿਆ ਸੀਗਾ ਉੱਥੇ ਉੱਥੇ ਗੇਟ ਬੰਦ ਕਰਤਾ ਸੀਗਾ ਅੱਜ ਨੀਕੇ ਜਿਹੜੇ ਆ ਇੱਧਰ ਰਸਤਾ ਸੀ ਮੁੱਲਿਆ ਆ ਇਹਨਾਂ ਗੇਟ ਲਾਣ ਦਾ ਮਤਲਬ ਹੀ ਮੰਦਾ ਇੱਕ ਪਾਸੇ ਤਾਂ ਸਰਕਾਰੀ ਰੋਡ ਕਹਿੰਦੇ ਇਹ ਰਸਤਾ ਕੌਣ ਹੁੰਦੇ ਬੰਦ ਕਰਨ ਵਾਲੇ ਇਹਨਾਂ ਰੇੜਾ ਲਾਤਾ ਰੇੜਾ ਨੇ ਬਗਲ 'ਚ ਖੜੇ ਅੰਦਰ ਦੇ ਦੇਖਿਆ ਜਾਵਾ ਉਹ ਲਾਦਾ ਉਹਦੀ ਵੀਡੀਓ ਪਈ ਹੈ ਮੇਰੇ ਕੋਲ ਉਰਾ ਕੇ ਬੰਦਾ ਸਾਨੂੰ ਮਾਇਆ ਭੈਣੇ ਨਿਕਲਾਂ ਘੱਟ ਰਿਹਾ ਫਲੈਟ ਵਾਲਾ ਜੀ ਪੂਰਾ ਕੜ ਕੇ ਉਹਦੀ ਗੱਡੀ ਨੰਬਰ ਨੋਟ ਆ ਸਭ ਕੁਝ ਫਲੈਟ ਵਾਲੇ ਨੇ ਇਹਨਾਂ ਨੂੰ ਪਤਾ ਵੀ ਜਿਹੜੀ ਰਜਿਸਟਰੀਆਂ ਚੱਲੀ ਨੇ ਜਿਹੜੀਆਂ ਇਹਦਾ ਮਾਲਕ ਫਲੈਟ ਦਾ ਇਹਨਾਂ ਨੂੰ ਕੋਈ ਪਤਾ ਨਹੀਂ ਇਹਨਾਂ ਨੂੰ ਹੁਣ ਪਤਾ ਲੱਗੂਗਾ ਗੱਲਬਾਤ ਕੀਤੀ ਇਹਨਾਂ ਨਾਲ ਇਹ ਸਾਡੇ ਨਾਲ ਗੱਲ ਕਰਦੇ ਸਾਨੂੰ ਉਲਟੇ ਗੱਲਾਂ ਕੱਢਦੇ ਤਾਂ ਅਸੀਂ ਗੱਲਬਾਤ ਕਰਕੇ ਤੀਵੇਂ ਮੂਰਾ ਕਰ ਦਿੰਦੇ ਆ ਤੀਵੇਂ ਸਾਨੂੰ ਅਨਪੜ ਗਵਾਰ ਦੱਸਦੀਆਂ ਸਾਹਮਣ ਵਾਲੀਆਂ ਕਿਹਨਾਂ ਅਨਪੜ ਗ ਜਨੇ ਕਿ ਨਾ 30 ਫੁੱਟ ਰੋਡ ਚਲੋ ਬੰਨੇ ਵਾਲਾ ਟਾਨੇ ਗੱਲ ਕਰਦਾ 30 ਫੁੱਟ ਰਸਤਾ ਦਾ 30 ਫੁੱਟ ਰੋਡ ਲੇਕਰ ਆਦਾ ਹੱਦ ਚ ਤਾਰ ਲੱਗੀ ਹੋਈ ਆ ਇਹ ਸਾਰਾ ਦੇਖ ਲੋ 30 ਫੁੱਟ ਸਿੱਧਾ ਆ ਆ ਦੇਖੋ ਨੈਪ ਜਿਹੜਾ ਇਹ ਰਸਤਾ ਜਾਂਦਾ ਇਹ ਸਾਰਾ ਤੁਹਾਡਾ ਹੈ ਇਹ ਸਾਡਾ ਆਪਣਾ ਪਰਸਨ ਦੋ ਕਰਾਂ ਦਾ ਆ ਭੜੀ ਮੜ ਜਾ ਇਹ ਦੇਖੋ ਇਹ ਦੇਖੋ 30 ਫੁੱਟ ਰੋਡ ਆਖ ਦੇ ਇਹ ਨਾ 30 ਫੁੱਟ ਰੋਡ ਦੇਖੋ ਬਿਲਕੁਲ ਕਲੀਅਰ ਆ ਫਲੇਟ ਵਾਲੇ ਨੇ ਮਤਲਬ ਹੀ ਨਹੀਂ ਮਾਰਨਾ ਸਾਡੇ ਨਾਲ ਬੋਲਣ ਦਾ ਸਾਨੂੰ ਆ 11 ਫੁੱਟ ਰੋਡ ਆ ਗਿਆ ਇਹ ਦੋ ਘਰ ਸਾਡੇ ਹੋਗੇ ਉਰੇ ਦੇਗਾ ਇਹਨਾਂ ਦਾ ਇੱਥੇ ਖਤਮ ਹੋ ਜਾਂਦਾ ਦੇਖੋ ਕਿੱਥੇ ਅਸੀਂ ਗਲਤ ਆ ਇੰਨਾ ਸਾਡੇ ਨਾਲ ਧੱਕਾ ਹੋ ਰਿਹਾ ਤੇ ਜਿਵੇਂ ਫਲੈਟਾਂ ਨੇ ਤੀ ਮੈਨੂੰ ਗਲਤ ਵਲ ਤੋਂ ਬੋਲਦੀਆਂ ਹੋਰ ਆ ਵੀਡੀਓ ਪਈ ਰਹਾ ਕੇ ਗਲਾਂ ਘੜਦੇ ਫੇਰ ਆ ਤੀ ਪੁੱਟ ਨਾਪ ਲਓ ਅਜੀ ਜੇ ਤੀ ਤੁਹਾਡਾ ਨਹੀਂ ਪੂਰਾ ਮੈਂ ਇਧਰ ਹੁੰਦਾ ਸੀ ਆਪਣੇ ਆਦੇ ਚੰਦੇ ਅਸੀਂ ਇਧਰ ਆਂ ਇਹ ਚੀਜ਼ ਇਹਨਾਂ ਦਾ ਉਤਾਰ ਇਧਰ ਕਰਦੇ ਆਂ ਭਾਈ ਤਾਂ ਇਹਨਾਂ ਨੇ ਦੱਸਿਆ ਕਿ ਜਿਹੜੇ ਫਲੈਟ ਨੇ ਇਹਨਾਂ ਦੇ ਲਈ ਜਿਹੜਾ 30 ਫੁੱਟ ਦਾ ਰਸਤਾ ਉੱਧਰ ਸੀ ਤੇ ਜਿਹੜਾ ਹੁਣ ਇਹਨਾਂ ਦੇ ਦੋ ਕਾਰ ਜਿਹੜੇ ਆ ਲਾਸਟ ਤੇ ਜਾ ਕੇ ਲੱਗਦੇ ਆ ਉਹਨਾਂ ਨੂੰ ਜਿਹੜਾ ਇਹ 11 ਫੁੱਟ ਦਾ ਰਸਤਾ ਲੱਗ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਇਹਨਾਂ ਨੇ ਜਿਹੜੀ ਆ ਕਬਜ਼ੇ ਦੇ ਲਈ ਆ ਜਿਹੜੀ ਕੰਡਾ ਤਾਰ ਲਗਾਈ ਆ ਅੱਗੇ ਜਿਹੜਾ ਇਹਨਾਂ ਦੀ ਜਗ੍ਹਾ ਸੀ ਉੱਥੇ ਵੀ ਇਹਨਾਂ ਨੇ ਆਪਣੇ ਕਬਜ਼ੇ ਦੇ ਲਈ ਜਿਹੜੀਆਂ ਟਰੈਕਟਰ ਟਰਾਲੀ ਖੜਾਇਆ ਪਰ ਜਿਹੜੇ ਵਿਰੋਧੀ ਧਿਰਾਂ ਜਿਹੜੇ ਬਿਲਡਰ ਨੇ ਉਹਨਾਂ ਦੇ ਵੱਲੋਂ ਵੀ ਜਿਹੜਾ ਕਬਜ਼ੇ ਦੇ ਲਈ ਆਪਣਾ ਇੱਕ ਟਰੈਕਟਰ ਟਰਾਲੀ ਜਿਹੜਾ ਅਲੱਗ ਤੋਂ ਖੜਾਇਆ ਗਿਆ ਤਾਂ ਹੁਣ ਜਿਹੜਾ ਇਹਨਾਂ ਦੇ ਵੱਲੋਂ ਜਿਹੜੀ ਹੈ ਉਹ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਨਾਲ ਜਿਹੜਾ ਹੈ ਬੇਇਨਸਾਫੀ ਹੋ ਰਹੀ ਹੈ ਇਹਦੇ ਬਾਰੇ ਜਿਹੜਾ ਸਾਨੂੰ ਇਨਸਾਫ ਦਿੱਤਾ ਜਾਵੇ ਇਹਨਾਂ ਨੇ ਪੁਲਿਸ ਨੂੰ ਵੀ ਸ਼ਿਕਾਇਤਾਂ ਕੀਤੀਆਂ ਨੇ ਪਰ ਹਲੇ ਤੱਕ ਕੋਈ ਵੀ ਕਾਰਵਾਈ ਨਹੀਂ ਹੋ ਰਹੀ ਤਾਂ ਹੁਣ ਇਹ ਜਿਹੜਾ ਪਰਿਵਾਰ ਹੈ ਇਹ ਆਪਣੀ ਜਗ੍ਹਾ ਦੇ ਲਈ ਆਪਣੀ ਜਿਹੜੀ ਹੈ ਮਿਹਨਤ ਦੀ ਕਮਾਈ ਦੇ ਲਈ ਜਿਹੜੀ ਆ ਇਨਸਾਫ ਦੀ ਗੁਹਾਰ ਕਰ ਰਿਹਾ ਇਨਸਾਫ ਦੀ ਗੁਹਾਰ ਲਗਾ ਰਿਹਾ ਤਾਂ ਇਹਨਾਂ ਦੇ ਵੱਲੋਂ ਇਹ ਜਿਹੜੀ ਆ ਪੁਲਿਸ ਪ੍ਰਸ਼ਾਸਨ ਅੱਗੇ ਮੰਗ ਕੀਤੀ ਜਾ ਰਹੀ ਕਿ ਇਸ ਬਾਰੇ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਦਲਵੀਰ ਸਿੰਘ ਬਿਲਡਰ ਨਾਂ ਦਾ ਵਿਅਕਤੀ ਹੈ ਉਸ ਦੇ ਨਾਲ ਵੀ ਜਿਹੜੀ ਹੈ ਫੋਨ ਦੇ ਉੱਤੇ ਗੱਲਬਾਤ ਕੀਤੀ ਹੈ ਉਸ ਵਿਅਕਤੀ ਨੇ ਜਿਹੜਾ ਇਸ ਮਾਮਲੇ ਦੇ ਵਿੱਚ ਜਾਣਕਾਰੀ ਸਾਡੇ ਨਾਲ ਫੋਨ ਲਾਈਨ ਤੇ ਜੁੜ ਕੇ ਜਿਹੜੀ ਸਾਂਝੀ ਕੀਤੀ ਹੈ ਉਹ ਜਾਣਕਾਰੀ ਵੀ ਤੁਹਾਨੂੰ ਜ਼ਰੂਰ ਸੁਣਾਵਾਂਗੇ ਵੀ ਉਹਨਾਂ ਦਾ ਕਹਿਣਾ ਇਹ ਆ ਵੀ ਸਾਡੀ ਜ਼ਮੀਨ ਸੀਗੀ ਪਿੰਡ ਦਾ ਜਿਹੜਾ ਔਜਲਾ ਪਿੰਡ ਆ ਉਹਦੇ ਜਿਹੜੇ ਖਸਰਾ ਨੰਬਰ ਨੇ ਉਹ ਸ਼ਹਿਰ ਦੀ ਜ਼ਮੀਨ ਤੇ ਲਾ ਕੇ ਫਲੈਟ ਨੰਬਰ ਜਿਹੜੇ ਉਹਨਾਂ ਦੀ ਰਜਿਸਟਰੀ ਕਰਵਾਈ ਗਈ ਆ ਵੀਰੇ ਅਸੀਂ ਤਾਂ ਕਹਿ ਰਹੇ ਆ ਵੀਰੇ ਜੇ ਇਸ ਕੁਝ ਗਲਤ ਬਣਿਆ ਹੋਇਆ ਕਮੇਡੀ ਐਕਸ਼ਨ ਕਰ ਦੇਣਾ ਜੀ ਜੋ ਵੀ ਬਣਦਾ ਹੈਗਾ ਉਹਨਾਂ ਦਾ ਹਾਂਜੀ ਹਾਂ ਜੇ ਅਸੀਂ ਗੱਲ ਤਾਂ ਸਾਡੇ ਤੇ ਐਕਸ਼ਨ ਹੋ ਜਾਏਗਾ ਜੇ ਉਹ ਗੱਲ ਤਾਂ ਉਹਨਾਂ ਤੇ ਐਕਸ਼ਨ ਹੋ ਜਾਏਗਾ ਜੀ ਸਾਰੇ ਨੂੰ ਇੱਕ ਵਾਰ ਫਲੈਟ ਵਾਲੇ ਨੂੰ ਵੀ ਜੇ ਅਸੀਂ ਗੱਲ ਹੈਗੀ ਆ ਭਾਈ ਸਾਡੇ ਤੇ ਐਕਸ਼ਨ ਕਰ ਦੋ ਜੀ ਤੇ ਸਰ ਹੁਣ ਉਹਨਾਂ ਦੇ ਜਿਹੜੀ ਉਹਨਾਂ ਦੇ ਹੁਣ ਜ਼ਮੀਨ ਆ ਉਹਨਾਂ ਦੇ ਹਿੱਸੇ ਜ਼ਮੀਨ ਆ ਰਹੀ ਆ ਹੁਣ ਤੁਸੀਂ ਉੱਥੇ ਵੀ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹੋ ਤੁਸੀਂ ਉੱਥੇ ਆਪਣੀ ਟਰੈਕਟਰ ਟਰਾਲੀ ਖੜਾਈ ਹੋਈ ਆ ਵੀਰ ਵੀ ਮੈਨੂੰ ਐ ਤਾਂ ਦੱਸ ਦੋ ਉੱਥੇ ਤਾਂ ਕੀ ਪ੍ਰੂਫ ਤਾਂ ਦੇਣ ਦੇਣਾ ਕੋਈ ਉਹ ਵੀ ਸਾਡੀ ਆ ਜਾਂ ਅਸੀਂ ਦੇ ਦਾਂਗੇ ਵੀ ਸਾਡੀ ਆ ਸਰ ਉਹਨਾਂ ਦਾ ਕਹਿ ਰਹੇ ਉਹਨਾਂ ਨੇ ਪ੍ਰੂਫ ਵੀ ਦਿਖਾਇਆ ਸਰ ਇਹ ਕਹਿੰਦੇ ਵੀ ਵੀਰੇ ਉਹ ਤਾਂ ਕੋਰਟ ਨੇ ਦੱਸਣਾ ਨਾ ਜੀ ਜਦੋਂ ਉੱਚ ਆਪਣੀ ਮੰਗਤੀ ਵਗੈਰਾ ਹੋ ਗਈ ਸਾਰਾ ਕੁਝ ਹੋ ਗਿਆ ਫਿਰ ਉਹਦੇ ਜੀ ਨਿਕਲੇ ਆਏਗੀ ਜੀ ਜੀ ਵੀ ਇਹ ਸਾਡੀ ਆ ਉਹਨਾਂ ਦੀ ਜੀ ਉਹਨਾਂ ਦੀ ਹੋਈ ਉਹ ਰੱਖ ਲੂਗੇ ਜੇ ਸਾਡੀ ਹੋਈ ਅਸੀਂ ਰੱਖ ਲਾਂਗੇ ਭਾਈ ਜੀ ਜਦੋਂ ਮੰਗਤੀ ਹੋ ਜਾਏਗੀ ਤਸਵੀਰ ਦਾ ਉਹਨਾਂ ਦਾ ਉਹਨਾਂ ਦਾ ਇਹ ਵੀ ਕਹਿਣਾ ਵੀ ਲਾਕਡਾਊਨ ਦੇ ਵਿੱਚ ਉਹਨਾਂ ਦੇ ਨਾਲ ਆ ਕੇ ਜਿਹੜੀ ਆ ਕੁੱਟਮਾਰ ਕੀਤੀ ਗਈ ਸੀ ਬਹਿਸ ਕੀਤੀ ਗਈ ਸੀ ਹੁਣ ਵੀਰੇ ਸਾਡੇ ਕੋਲ ਵੀਡੀਓ ਕੱਲ ਪਰ ਪਈਆਂ ਨੇ ਬਹੁਤ ਸਾਰੀਆਂ ਪਈਆਂ ਹੋਈਆਂ ਨੇ ਜੀ ਉਹ ਸਾਰੀਆਂ ਮੈਂਸ਼ਨ ਕਰ ਦਾਂਗੇ ਤੁਹਾਨੂੰ ਜੰਤਰ ਕਰ ਦਾਂਗੇ ਹੌਲੀ ਹੌਲੀ ਜੀ ਆਪਣੇ ਕੋਲ ਵੀ ਹੈਗੀਆਂ ਜੇ ਉਹਨਾਂ ਕੋਲ ਸਾਡੇ ਕੋਲ ਵੀ ਆ ਤਾਂ ਸਕੈਨਰ ਲੱਗੇ ਵੀ ਇੱਥੇ ਜੋ ਹੋਇਆ ਤੁਹਾਨੂੰ ਪਤਾ ਹੀ ਆ ਜੀ ਆ ਜੋ ਹੋਇਆ ਜਬ ਦੇ ਸਾਹਮਣੇ ਹੋਇਆ ਜੋ ਵੀ ਹੋਇਆ ਜੀ ਤਾਂ ਇਹਨਾਂ ਤੁਹਾਨੂੰ ਕੀ ਲੱਗਦਾ ਵੀ ਜਿਹੜੇ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਏ ਨੇ ਸਾਰੇ ਝੂਠੇ ਨੇ ਜੀ ਮੇਰੇ ਕਹੇ ਦਿੱਤਾ ਹੁਣ ਨਹੀਂ ਨਾ ਮੈਂ ਬੱਚਾ ਬਣਨਾ ਹੈ ਜੀ ਨਾ ਝੂਠਾ ਬਣਨਾ ਹੈ ਜੀ ਇਹ ਤਾਂ ਫਿਰ ਤਾਂ ਫਿਰ ਕਿਸ ਪਿਆ ਹੋਇਆ ਹੈ ਡੀਐਸਪੀ ਜੀ ਆਫਿਸ ਗਏ ਹੋ ਜਾਂ ਇੱਕ ਪੁਆਇੰਟ ਬੱਜ ਕਰਾਏ ਹੋ ਜਾਂ ਜਿਵੇਂ ਵੀ ਹੋਏਗੀ ਕਾਨੂੰਨੀ ਕਾਰਵਾਈ ਉਹ ਕਰ ਦੰਗੇ ਜੀ ਨਹੀਂ ਜੀ ਜੀ ਬਸ ਸ਼ੁਕਰੀਆ ਸਰ ਤਾਂ ਇਸ ਪਰਿਵਾਰ ਦੇ ਨਾਲ ਗੱਲਬਾਤ ਕੀਤੀ ਇਹਨਾਂ ਦਾ ਕਹਿਣਾ ਕਿ ਇਹਨਾਂ ਦੇ ਜਿਹੜੇ ਪਿਤਾ ਸੀਗੇ ਉਹ ਤਿੰਨ ਭਰਾ ਸੀ ਉਹਨਾਂ ਦੇ ਵੱਲੋਂ ਜਿਹੜੀ ਜ਼ਮੀਨ ਵੰਡ ਕੇ ਦਿੱਤੀ ਗਈ ਸੀ ਤਾਂ ਇਸ ਵਾਰ ਜਿਹੜੇ ਉਹਨਾਂ ਦੇ ਹੁਣ 7 ਹਿੱਸਿਆਂ ਦੇ ਵਿੱਚ ਜ਼ਮੀਨ ਵੰਡੀ ਗਈ ਸੀ ਤਾਂ ਹੁਣ ਜਿਹੜੀ ਇੱਕ ਸ਼ਹਿਰ ਦੇ ਵਿੱਚ ਜ਼ਮੀਨ ਪੈਂਦੀ ਸੀ ਉੱਤੇ ਫਲੈਟ ਬਣਾਇਆ ਗਿਆ ਸੀ ਪਰ ਪਿੰਡ ਦੇ ਜਿਹੜੇ ਆ ਔਜਲਾ ਪਿੰਡ ਦੇ ਖਸਰਾ ਨੰਬਰ ਤੇ ਜਿਹੜੇ ਆ ਫਲੈਟ ਜਿਹੜੇ ਆ ਉਹਨਾਂ ਦੀ ਜਾਲੀ ਰਜਿਸਟਰੀ ਕਰਵਾਈ ਗਈ ਆ ਤੇ ਹੁਣ ਇਹਨਾਂ ਤੇ ਵੀ ਜਿਹੜੀ ਜ਼ਮੀਨ ਤੇ ਆ ਇਹ ਉਹਨਾਂ ਦੀ ਜ਼ਮੀਨ ਤੇ ਵੀ ਕਬਜ਼ਾ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਨੂੰ ਆਕੇ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਤੇ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਬਾਹਰ ਜਿਹੜੇ ਇਹਨਾਂ ਨੇ ਆਪਣੀ ਜ਼ਮੀਨ ਤੇ ਕਬਜ਼ਾ ਕੀਤਾ ਗਿਆ ਇਹਨਾਂ ਨੇ ਜਿਹੜੀਆਂ ਤਾਰਾਂ ਵੀ ਲਗਾਈਆਂ ਹੋਈਆਂ ਨੇ ਤਾਂ ਇਸ ਮਾਮਲੇ ਤੇ ਜਿਹੜੇ ਇਹਨਾਂ ਨੇ ਗੱਲਬਾਤ ਕੀਤੀ ਇਹਨਾਂ ਨੇ ਦੱਸਿਆ ਕਿ ਉਹਨਾਂ ਦੇ ਬੁੱਲਿਆਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਨੇ ਇਹਨਾਂ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਜਿਹੜੀਆਂ ਉਹ ਸ਼ਿਕਾਇਤਾਂ ਵੀ ਦਰਜ ਕਰਵਾਈਆਂ ਨੇ ਪਰ ਹਾਲੇ ਤੱਕ ਕਿਸੇ ਵੀ ਤਰ੍ਹਾਂ ਦਾ ਇਹਨਾਂ ਨੂੰ ਕੋਈ ਜਿਹੜੀ ਸਹਾਇਤਾ ਸਹੂਲਤ ਨਹੀਂ ਦਿੱਤੀ ਗਈ ਤਾਂ ਹੁਣ ਮੈਨੂੰ ਦੇ ਇਜਾਜ਼ਤ ਮਹਿਰਮਨ ਜੋ ਸਿੰਘ ਕੈਮਰਾਮੈਨ ਮੋਹਨ ਤਨਵਾਲ